ਮੇਰੇ ਨਾਲ ਮੇਰੇ ਕੈਪ ਸਿਨਹਾ ਜੀ, ਚੀਫ ਸੈਕਟਰੀ ਸਾਹਿਬ ਬੈਠੇ ਨੇ। ਸੋ ਅਸੀਂ ਜਪਾਨ ਤੇ ਸਾਊਥ ਕੋਰੀਆ ਦਾ ਇੱਕ ਬੜਾ ਕਾਮਯਾਬ ਟੂਰ ਕਰਕੇ ਵਾਪਸ ਆਏ ਹਾਂ ਤੇ ਮੇਰਾ ਫਰਜ਼ ਬਣਦਾ ਹੈ, ਮੈਂ ਆਪਣਾ ਫਰਜ਼ ਸਮਝਦਾ ਇਸ ਗੱਲ ਦਾ ਕਿ ਮੈਂ ਮੀਡੀਆ ਰਾਹੀਂ, ਤੁਹਾਡੇ ਰਾਹੀਂ ਮੈਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨਾਗਰਿਕਾਂ ਨੂੰ, ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਜਿਨ੍ਹਾਂ ਨੇ ਆਪਣੇ ਫਿਊਚਰ ਲਈ ਬਹੁਤ ਸਾਰੇ ਸੁਪਨੇ ਉਲੀਕੇ ਹੋਏ ਨੇ, ਜਿਨ੍ਹਾਂ ਨੇ ਡਿਗਰੀਆਂ ਲੈ ਲੀਆਂ ਜਾਂ ਲੈਣੀਆਂ ਨੇ, ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਆਉਣ ਵਾਲੇ ਸਮੇਂ 'ਚ, ਫਿਊਚਰ ਦੇ ਵਿੱਚ ਅਸਮਾਨਾਂ ਤੱਕ ਉਡਾਰੀਆਂ ਮਰਵਾਉਣੀਆਂ ਨੇ, ਧਰੂ ਤਾਰੇ ਵਾਂਗੂ ਚਮਕਾਉਣਾ ਹੈ ਪੰਜਾਬ ਨੂੰ ਹਰ ਪੱਖ ਤੋਂ, ਤੇ ਉਹਨਾਂ ਲਈ ਕੀ ਕੀ ਓਪਰਚੁਨਿਟੀਜ਼ ਬਣ ਸਕਦੀਆਂ ਨੇ, ਉਹਨਾਂ ਲਈ ਮੌਕੇ ਕਿੰਨੇ ਬਣ ਸਕਦੇ ਨੇ, ਟੈਕਨੀਕਲੀ ਕੰਪਨੀਆਂ ਜਿਹੜੀਆਂ ਟੈਕਨੋਲੋਜੀ ਕੀ ਕੀ ਲੈ ਕੇ ਆ ਰਹੀਆਂ ਨੇ, ਜਿਹੜੇ ਇੱਥੇ ਪਹਿਲਾਂ ਮੌਜੂਦ ਨੇ ਜਪਾਨ ਦੀਆਂ ਕੰਪਨੀਆਂ, ਉਹ ਕਿੰਨਾ ਹੋਰ ਆਪਣੇ ਬਿਜ਼ਨਸ ਨੂੰ ਵਧਾਉਣ 'ਚ ਸਹਿਮਤ ਹੋਈਆਂ ਨੇ, ਜਾਂ ਫਿਰ ਜੁਆਇੰਟ ਵੈਂਚਰ ਇੰਡੀਅਨ ਕੰਪਨੀਆਂ ਨਾਲ ਕਿੰਨਾ ਕਿੰਨਾ ਨੇ ਇੰਟਰਸਟ ਦਿਖਾਇਆ ਤੇ ਉਹਨਾਂ ਨੇ ਕੀ ਕੀ ਸਵਾਲ ਕੀਤੇ ਸਾਨੂੰ, ਉਹਨਾਂ ਨੇ ਕੀ ਕੀ ਸੁਜੈਸ਼ਨਸ ਦਿੱਤੇ ਹੈ। ਇਹ ਸਾਰੀਆਂ ਗੱਲਾਂ ਜਿਹੜੀਆਂ ਫਰੋਮ ਡੇ 1 ਅਸੀਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਲੱਗੇ ਹਾਂ। ਕਿਸੇ ਵੀ ਚੁਣੇ ਹੋਏ ਰਾਜਨੇਤਾ ਦਾ, ਚਾਹੇ ਉਹ ਸਟੇਟ ਦਾ ਹੈੱਡ ਹੈ, ਚਾਹੇ ਉਹ ਕੰਟਰੀ ਦਾ ਹੈੱਡ ਹੈ, ਫਰਜ਼ ਬਣਦਾ ਕਿ ਜੇ ਉਹ ਆਪਣੇ ਲੋਕਾਂ ਦੇ ਬਿਹਾਫ ਤੇ, ਆਪਣੇ ਲੋਕਾਂ ਵਾਸਤੇ ਕਿਸੇ ਵਿਦੇਸ਼ ਦੇ ਦੌਰੇ ਤੇ ਜਾਂਦਾ ਹੈ, ਤਾਂ ਉਸ ਦੌਰੇ ਦੌਰਾਨ ਉਹਦੀਆਂ ਕਿਹਦੇ ਕਿਹਦੇ ਨਾਲ ਮੁਲਾਕਾਤਾਂ ਹੋਈਆਂ, ਉਹ ਕਿਹਨੂੰ ਕਿਹਨੂੰ ਮਿਲ ਕੇ ਆਇਆ ਤੇ ਕੀ ਕੀ ਸਹਿਮਤੀਆਂ, ਕੀ ਕੀ ਓਪਰਚੁਨਿਟੀਜ਼, ਕੀ ਕੀ ਮੈਮੋਰੰਡਮ, ਕੀ ਕੀ ਉਹਨੂੰ ਮੌਕੇ ਜਿਹੜੇ ਨੇ ਉਹ ਕ੍ਰੀਏਟ ਹੋਣ ਦੇ ਚਾਂਸ ਲੱਗੇ, ਉਹ ਸਾਰੀਆਂ ਆ ਕੇ ਆਪਣੇ ਲੋਕਾਂ ਨੂੰ ਦੱਸੇ। ਇਹ ਫਰਜ਼ ਬਣਦਾ। ਸੋ ਮੈਂ ਇੱਕ ਵੀਡੀਓ ਤੁਹਾਡੇ ਸਾਹਮਣੇ ਪਹਿਲਾਂ ਦਿਖਾਉਣ ਲੱਗਿਆ, ਜਿਹਦੇ ਵਿੱਚ ਡੇ 1 ਤੋਂ ਲੈ ਕੇ ਜਪਾਨ ਤੇ ਫਿਰ ਉਸ ਤੋਂ ਬਾਅਦ ਕੋਰੀਆ, ਕਿਹੜੀ ਕਿਹੜੀ ਕੰਪਨੀਆਂ ਨੂੰ ਅਸੀਂ ਮਿਲੇ ਤੇ ਉਹਨਾਂ ਦੇ ਉਹ ਕੰਪਨੀਆਂ ਕਿਹੜੇ ਕਿਹੜੇ ਸੈਕਟਰ 'ਚ ਕੰਮ ਕਰਨਾ ਚਾਹੁੰਦੀਆਂ ਨੇ ਤੇ ਪੰਜਾਬ ਨੂੰ ਉਹਦਾ ਕੀ ਫਾਇਦਾ ਹੋ ਸਕਦਾ। ਹਰ ਇੱਕ ਵੀਡੀਓ ਤੋਂ ਬਾਅਦ ਮੁਲਾਕਾਤਾਂ ਦਾ ਜਿਹੜਾ ਇੱਕ ਦਿਨ ਹੈ, ਉਹ ਤੋਂ ਬਾਅਦ ਉਹਨਾਂ ਮੁਲਾਕਾਤਾਂ ਦੇ ਨਤੀਜੇ ਕੀ ਨਿਕਲੇ ਕਿ ਕਿਹੜੇ ਕਿਹੜੀ ਕੰਪਨੀ ਨੇ ਇੰਟਰਸਟ ਦਿਖਾਇਆ।
ਚਾਹੇ ਉਹ ਐਗਰੀਕਲਚਰ ਨਾਲ ਰਿਲੇਟਡ ਨੇ, ਚਾਹੇ ਉਹ ਆਟੋਮੋਬਾਈਲ ਨਾਲ ਰਿਲੇਟਡ ਨੇ, ਚਾਹੇ ਗ੍ਰੀਨ ਐਨਰਜੀ ਨਾਲ, ਰੀਨਿਊਅਲ ਐਨਰਜੀ ਨਾਲ, ਚਾਹੇ ਉਹ ਟਰੈਕਟਰਾਂ ਨਾਲ, ਕੰਬਾਈਨਾਂ ਨਾਲ ਰਿਲੇਟਡ, ਖੇਤੀ ਨਾਲ ਰਿਲੇਟਡ, ਪਰਾਲੀ ਨਾਲ ਸੰਬੰਧਿਤ ਕੰਪਨੀਆਂ ਜਿਹੜੀਆਂ, ਜਿਹੜੀ ਜਿਹੜੀ ਵੀ ਉਹਨਾਂ ਕੋਲ ਲੇਟੈਸਟ ਟੈਕਨੋਲੋਜੀ ਹੈ, ਅਸੀਂ ਸਾਰਿਆਂ ਕੋਲ ਗਏ ਹਾਂ। ਔਰ ਇੰਨਾ ਜ਼ਿਆਦਾ ਸਾਡਾ ਸ਼ਡਿਊਲ ਬਿਜ਼ੀ ਸੀਗਾ ਕਿ ਕਈ ਵਾਰੀ ਮੈਂ ਕਿਤੇ ਹੋਰ ਕੰਪਨੀ ਨੂੰ ਮਿਲ ਰਿਹਾ ਹੁੰਦਾ ਸੀ, ਉਸ ਵੇਲੇ ਸੰਜੀਵ ਅਰੋੜਾ ਜੀ, ਸਾਡੇ ਜਿਹੜੇ ਇੰਡਸਟਰੀ ਮਿਨਿਸਟਰ ਨੇ ਤੇ ਪਾਵਰ ਮਿਨਿਸਟਰ ਨੇ, ਉਹ ਕਿਸੇ ਹੋਰ ਕੰਪਨੀ ਨੂੰ ਮਿਲ ਰਹੇ ਹੁੰਦੇ ਸੀ। ਸੋ ਸਾਰਾ ਅਸੀਂ ਉਹਨਾਂ ਦਾ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਨ ਲੱਗੇ ਹਾਂ। ਥੋੜ੍ਹਾ ਜਿਹਾ ਇੱਕ ਵੀਡੀਓ ਦੇਖ ਲਿਓ, ਉਹਦੇ ਵਿੱਚ ਮੈਂ ਨਾਲ ਦੀ ਨਾਲ ਰੋਕ ਕੇ ਉਸ ਵੀਡੀਓ ਨੂੰ ਜੇ ਤਾਂ ਮੈਂ ਤੁਹਾਨੂੰ ਉਸ ਕੰਪਨੀ ਬਾਰੇ ਜਾਂ ਉਹਦੇ ਬਾਰੇ ਸਾਰਾ ਕੁਝ ਕਲੀਅਰ ਵੀ ਕਰ ਦੂੰਗਾ। ਮੈਂ ਚਾਹੂੰਗਾ ਵੀਡੀਓ ਚਲਾ ਦਿਓ। ਇਹ ਹੈਗਾ ਜੀ ਪਹਿਲਾ Japan Bank for International Cooperation, JBIC, Mister Ogawa Kazunori ਇਹਦੇ ਸੀਨੀਅਰ ਮੈਨੇਜਿੰਗ ਡਾਇਰੈਕਟਰ ਸੀਗੇ, ਜਿਹੜੇ ਖੜੇ ਨੇ ਨਾਲ, ਇਹ ਸਾਨੂੰ ਮਿਲੇ। ਇਹਦੇ ਵਿੱਚ ਇਹ ਕੀ ਕਰਦੇ ਨੇ ਕਿ ਜਪਾਨ ਦੇ ਵਿੱਚ ਇੱਕ ਰੂਲ ਹੈ ਕਿ ਜਿੰਨੀਆਂ ਵੀ ਜਪਾਨ ਦੀਆਂ ਕੰਪਨੀਆਂ ਕਿਸੇ ਹੋਰ ਕੰਟਰੀ ਦੇ ਵਿੱਚ ਬਿਜ਼ਨਸ ਕਰਨਾ ਚਾਹੁੰਦੀਆਂ ਨੇ, ਕੰਮ ਕਰਨਾ ਚਾਹੁੰਦੀਆਂ, ਇਨਵੈਸਟਮੈਂਟ ਕਰਨਾ ਚਾਹੁੰਦੀਆਂ, ਇਹ ਜਿਹੜੀ ਬੈਂਕ ਹੈ Japan Bank for International Cooperation, ਇਹ ਉਹਨਾਂ ਨੂੰ ਲੋਨ ਦਿੰਦੇ ਨੇ। ਇਹ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਨੇ ਕਿ ਤੁਸੀਂ ਉੱਥੇ ਜਾਓ, ਕਿੰਨੇ ਪਰਸੈਂਟ ਤੁਹਾਡਾ ਉਹਦੇ 'ਚ ਹਿੱਸਾ ਹੋਊਗਾ, ਚਾਹੇ ਜੇ ਉਹਨਾਂ ਨੇ ਕਿਸੇ ਪਹਿਲਾਂ ਹੀ ਮੌਜੂਦ ਕੰਪਨੀ ਦੇ ਵਿੱਚ ਹਿੱਸਾ ਪਾਉਣਾ ਹੈ, ਜੁਆਇੰਟ ਵੈਂਚਰ ਕਰਨਾ ਹੈ, ਤਾਂ ਉਹ 'ਚ ਜਪਾਨ ਦਾ ਕਿੰਨੇ ਪਰਸੈਂਟ ਹਿੱਸਾ ਹੋਊਗਾ, ਉਸ ਹਿਸਾਬ ਨਾਲ ਉਹਨਾਂ ਨੂੰ ਉਹ ਫਾਈਨੈਂਸ਼ੀਅਲ ਹੈਲਪ ਕਰਦੇ ਨੇ। ਯਾਨੀ ਕਿ ਬੇਸ ਇਹੀ ਹੈ ਇਹਨਾਂ ਦਾ। ਆਪਣੇ ਇੱਥੇ ਇੰਡਸ ਇੰਡ ਬੈਂਕ ਨਾਲ ਟਾਈ ਅਪ ਹੈਗਾ, ਇੰਡਸ ਇੰਡ। ਸੋ ਇਹਨਾਂ ਨੇ ਸਾਡੇ ਨਾਲ ਡਿਸਕਸ਼ਨ ਕੀਤਾ ਤੇ ਇਹ ਕਹਿੰਦੇ ਵੀ ਅਸੀਂ ਕਲੀਨ ਐਨਰਜੀ ਤੇ ਪ੍ਰੋਜੈਕਟਾਂ ਦੇ ਵਿੱਚ ਅਸੀਂ ਪ੍ਰਪੋਜ਼ਲ ਜਿਹੜੀਆਂ ਤੁਹਾਡੀਆਂ ਐਕਸੈਪਟ ਕਰਦੇ ਹਾਂ ਤੇ ਅਸੀਂ ਟੈਕਨੀਕਲ ਡਿਸਕਸ਼ਨ ਜਿਹੜਾ ਪੋਟੈਂਸ਼ੀਅਲ ਫਾਈਨੈਂਸਿੰਗ ਐਵਨਿਊ ਦੇ ਥਰੂ ਜਾਪਾਨੀ ਕੰਪਨੀ ਨੂੰ ਅਸੀਂ ਰਿਕਮੈਂਡ ਕਰਾਂਗੇ। ਤੁਹਾਡਾ ਅਸੀਂ ਸਾਰਾ ਜਿਹੜਾ ਏਜੰਡਾ ਲੈ ਲਿਆ। ਸੋ ਸਮਿਟ ਜਿਹੜਾ ਸਾਡਾ ਹੋ ਰਿਹਾ 13, 14, 15 ਮਾਰਚ ਨੂੰ ਇੰਡੀਅਨ ਸਕੂਲ ਆਫ ਬਿਜ਼ਨਸ ਮੋਹਾਲੀ ਵਿਖੇ 2026 ਚ, ਇਹ ਉਹਦੇ ਵਿੱਚ ਇਹ ਕਹਿੰਦੇ ਅਸੀਂ ਵੱਧ ਚੜ੍ਹ ਕੇ ਹਿੱਸਾ ਲੈਣਾ ਸੀ। ਜਪਾਨ ਦੀਆਂ ਕੰਪਨੀਆਂ ਨੂੰ ਇਹ ਐਪਰੀਸ਼ੀਏਟ ਕਰਨਗੇ ਕਿ ਅਸੀਂ ਪੰਜਾਬ ਦੇ ਵਿੱਚ ਜਾ ਕੇ ਕੰਮ ਕਰੋ। ਇਹ ਪਹਿਲੇ ਦਿਨ ਪਹਿਲੀ ਮੀਟਿੰਗ ਸਾਡੀ ਜਿਹੜੀ ਹੈ ਉਹ JBIC ਨਾਲ ਸੀਗੀ, Japan Bank for International Cooperation. ਇਹ ਹੈਗਾ ਜੀ ਯਾਮਾ ਮੋਟਰ ਕੰਪਨੀ ਹੈ ਜਿਹੜੀ ਮਸ਼ਹੂਰ ਹੈ ਯਾਮਾ ਮੋਟਰ। ਇਹਨਾਂ ਦਾ ਟਾਈ ਅਪ ਹੈਗਾ ਇੱਥੇ ਹੀਰੋ ਨਾਲ, ਹੀਰੋ ਨਾਲ ਹੈ ਨਾ?
ਜੀ ਸਰ।
ਤੇ ਮਿਸਟਰ ਤਾਨਾਕਾ ਹੀਰੋਕੀ, ਇਹ ਜਿਹੜਾ ਗਲੋਬਲ
ਸਟ੍ਰੈਟਜੀ ਮੈਨੇਜਰ।
ਹਾਂ, ਸਟ੍ਰੈਟਜੀ ਮੈਨੇਜਰ ਹੈ, ਤੇ ਨਾਲ ਸੁਜ਼ੂਕੀ ਮਾਰੀ, ਪ੍ਰੋਡਕਟ ਪਲੈਨਿੰਗ ਗਰੁੱਪ ਹੈ, ਇਹ ਆਏ ਸੀਗੇ। ਤੇ ਇਹਨਾਂ ਨੂੰ ਅਸੀਂ ਕਿਹਾ ਸੀਗਾ ਵੀ ਤੁਸੀਂ ਹੀਰੋ ਗਰੁੱਪ ਨਾਲ ਆਲਰੇਡੀ ਹੈਗੇ ਹੋ ਤੁਸੀਂ ਟਾਈ ਅਪ 'ਚ, ਤੇ ਫਿਊਚਰ 'ਚ ਜਿਹੜੀਆਂ ਓਪਰਚੁਨਿਟੀਜ਼ ਉਹਨਾਂ ਨੂੰ ਵਧਾਓ ਤੇ ਐਕਸਟੈਂਡ ਕਰੋ, ਹੈ ਨਾ? ਤੇ ਇਹਨਾਂ ਨੇ ਕਿਹਾ ਵੀ ਅਸੀਂ ਈਵੀ ਦੇ ਵਿੱਚ, ਇਲੈਕਟ੍ਰਿਕ ਵਹੀਕਲ ਬਣਾਉਣ ਦੇ ਵਿੱਚ ਤੇ R&D collaboration, research and data centre ਜਿਹੜਾ ਮੋਹਾਲੀ 'ਚ ਬਣਾਉਣਗੇ ਇਹ, ਤੇ ਸਕਿੱਲ ਡਿਵੈਲਪਮੈਂਟ ਦੇ ਵਿੱਚ ਇਹ ਸਭ ਤੋਂ ਵੱਧ ਜਿਹੜਾ ਇੰਟਰਸਟ ਇਹਨਾਂ ਨੇ ਦਿਖਾਇਆ, ਜੋ ਕਿ ਮੋਹਾਲੀ 'ਚ ਹੀ ਜਿਹੜਾ ਇਹ ਆਪਣਾ ਆਫਿਸ ਬਣਾਉਣਗੇ, ਆਪਣੇ ਹਜ਼ਾਰਾਂ ਮੁੰਡੇ ਕੁੜੀਆਂ ਨੂੰ ਇੱਥੇ ਕੰਮ ਮਿਲੂਗਾ। ਤੇ 2026 ਦੇ ਜਿਹੜਾ ਸਮਿਟ ਹੈ ਇਨਵੈਸਟ ਪੰਜਾਬ ਦਾ, ਤੇ ਉਹਦੇ ਵਿੱਚ ਇਹ ਇਕੋਸਿਸਟਮ ਆਪਦਾ ਕਹਿੰਦੇ ਅਸੀਂ ਉੱਥੇ ਡਿਸਪਲੇ ਕਰਾਂਗੇ। ਤੇ ਇਹਨਾਂ ਨੇ ਸਾਡੇ ਨਾਲ ਗੱਲ ਕਰ ਲਈ ਕਿ ਸਾਨੂੰ ਉੱਥੇ ਤੁਸੀਂ ਪ੍ਰੋਪਰ ਟਾਈਮ ਦੇ ਦਿਓ, ਅਸੀਂ ਆਪਣਾ ਸਕਰੀਨ ਦੇ ਉੱਤੇ ਸਾਰਾ ਦਿਖਾ ਕੇ ਅਸੀਂ ਆਪਣੇ ਜਿਹੜੇ ਲਾਈਕ ਮਾਈਂਡਡ ਸਾਡੇ ਕੰਪਨੀਆਂ ਨੇ ਉਹਨਾਂ ਨਾਲ ਇਹ ਵਧਾਉਣਾ ਚਾਹੁੰਦੇ ਹਾਂ। ਇਹ ਯਾਮਾ ਨਾਲ ਹੋਇਆ, ਈਵੀ ਵਹੀਕਲ ਯਾਮਾ, ਕਿਉਂਕਿ ਮੋਟਰਸਾਈਕਲਾਂ ਦੇ ਵਿੱਚ ਵੀ ਹੈਗਾ ਨਾ, ਸੋ ਈਵੀ ਵਹੀਕਲ ਵਾਸਤੇ ਤੇ ਹੀਰੋ ਗਰੁੱਪ ਨਾਲ ਇਹਨਾਂ ਦਾ ਪਹਿਲਾਂ ਹੀ ਟਾਈ ਅਪ ਹੈਗਾ ਤੇ ਉਹਨੂੰ ਹੋਰ ਵਧਾਉਣਗੇ ਹੁਣ। ਹੀਰੋ ਆ, ਇਹ ਜਿਹੜਾ ਪਹਿਲਾਂ ਹੋਂਡਾ ਸੀ, ਹੋਂਡਾ ਮੋਟਰ, ਯਾਮਾ ਤੋਂ ਬਾਅਦ ਹੋਂਡਾ ਮੋਟਰ ਹੈ, ਇਹ ਵੀ ਸੇਮ, ਆਲਮੋਸਟ ਸੇਮ, ਪਰ ਇਹ ਕਾਰਾਂ ਦੇ ਵਿੱਚ ਵੀ ਹੈਗੇ ਨੇ। ਸੋ ਇਹਨਾਂ ਨੇ ਸਾਡੇ ਨਾਲ ਇਹ ਕਿਹਾ ਇਹਨਾਂ ਨੇ ਕਿ Honda shared their in the process of exploring components manufacturing through Indian partners in Punjab. Indian partner ਜਿਹੜੇ ਪੰਜਾਬ 'ਚ ਇਹਨਾਂ ਦੇ ਹੈਗੇ ਨੇ, ਇਹ ਕਾਰਾਂ ਦੇ ਤੇ ਮੋਟਰਸਾਈਕਲਾਂ ਦੇ ਜਿਹੜੇ ਕੰਪੋਨੈਂਟਸ, ਉਹਨਾਂ ਦੇ ਪੁਰਜੇ ਬਣਾਉਣ ਵਾਸਤੇ ਉਹਨੂੰ ਅਸੀਂ ਐਕਸਟੈਂਡ ਕਰਾਂਗੇ ਤੇ ਇਹ ਵੱਡੇ ਪੱਧਰ ਤੇ ਜਿਹੜਾ ਸਾਡੇ 26 ਵਾਲੇ ਸਮਿਟ 'ਚ ਆਪਣੀ ਜਿਹੜੀ ਕੰਪਨੀ ਵੱਲੋਂ ਆ ਰਹੇ ਨੇ ਜੀ।